ਹਾਜ਼ਰ ਹੋਈ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਤਾਂ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਕੀ ਤੁਸੀਂ ਜਾਣਦੇ ਹੋ ਕਿ ਅੱਜ ਮੇਰੇ ਕੋਲ ਇੱਕ ਅਜੀਬ ਤਰ੍ਹਾਂ ਦਾ ਮੁਕੱਦਮਾ ਆਇਆ ਸੀ? ਸੁਰਜੀਤ ਸ਼ਾਮ ਨੂੰ ਅਦਾਲਤ ਤੋਂ ਵਾਪਸ ਆਉਣ ਤੋਂ ਬਾਅਦ ਆਪਣੀ ਮਾਂ ਦੇ ਨਾਲ ਚਾਹ ਪੀਂਦੇ ਸਮੇਂ ਗੱਲ ਕਰ ਰਿਹਾ ਸੀ ਤਾਂ ਉਸ ਦੀ ਮਾਂ ਦੀਆਂ ਨਜ਼ਰਾਂ ਉਸ ਵੱਲ ਗਈਆਂ। ਅੱਜ ਇੱਕ ਇਸ ਤਰ੍ਹਾਂ ਦਾ ਮੁਜਰਮ ਮੇਰੇ ਸਾਹਮਣੇ ਆਇਆ ਕਿ ਜਿਸ ਉੱਤੇ ਸ਼ਰਾਬ ਪੀ ਕੇ ਕਿਸੇ ਦੀ ਹੱਤਿਆ ਕਰਨ ਦਾ ਆਰੋਪ ਸੀ। ਪਰ ਤੁਸੀਂ ਜਾਣਦੇ ਹੋ, ਜਦੋਂ ਸਰਕਾਰੀ ਵਕੀਲ ਨੇ ਉਸ ਨੂੰ ਇਸ ਦਾ ਕਾਰਨ ਪੁੱਛਿਆ ਤਾਂ ਉਸਨੇ ਆਪਣੇ ਹੀ ਪਿਤਾ ਨੂੰ ਅਦਾਲਤ ਵਿੱਚ ਖੜਾ ਕਰ ਦਿੱਤਾ। ਸੁਰਜੀਤ ਦੀ ਮਾਂ ਕਹਿੰਦੀ ਕਿ ਮੈਂ ਕੁਝ ਸਮਝੀ ਨਹੀਂ। ਫਿਰ ਉਸਨੇ ਦੱਸਿਆ ਕਿ ਉਸਦਾ ਪਿਤਾ ਸ਼ੁਰੂ ਤੋਂ ਹੀ ਵਿਗੜਿਆ ਹੋਇਆ ਇਨਸਾਨ ਸੀ। ਉਸਦੇ ਦਾਦਾ ਜੀ ਚੰਗੀ ਜ਼ਮੀਨ ਜਾਇਦਾਦ ਦੇ ਮਾਲਕ ਸਨ। ਉਹਨਾਂ ਕੋਲ ਜਾਇਦਾਦ ਦੀ ਕੋਈ ਵੀ ਕਮੀ ਨਹੀਂ ਸੀ। ਨੌਕਰੀ ਦੀ ਵੀ ਕਦੇ ਜ਼ਰੂਰਤ ਨਹੀਂ ਸੀ ਪਈ ਤੇ ਅਵਾਰਾਗਰਦੀ, ਸ਼ਰਾਬ ਪੀ ਕੇ ਇੱਧਰ ਉੱਧਰ ਘੁੰਮਣ ਦਾ ਸ਼ੌਂਕ ਸੀ ਉਹਨਾਂ ਨੂੰ। ਉਸ ਦੀ ਇਹ ਆਦਤ ਤੋਂ ਪਰੇਸ਼ਾਨ ਹੋ ਕੇ ਹੀ ਉਸ ਦੀ ਮਾਂ ਬਚਪਨ ਵਿੱਚ ਹੀ ਉਸਦੇ ਤਿੰਨ ਸਾਲਾਂ ਦੇ ਭਰਾ ਨੂੰ ਲੈ ਕੇ ਅਲੱਗ ਹੋ ਗਈ ਸੀ, ਕਿਉਂਕਿ ਉਹ ਉਸ ਘਰ ਦਾ ਵੱਡਾ ਬੇਟਾ ਸੀ, ਪਿਤਾ ਦਾ ਲਾਡਲਾ ਵੀ ਸੀ। ਪਿਤਾ ਨੇ ਜਦੋਂ ਉਸ ਨੂੰ ਮਾਂ ਦੇ ਨਾਲ ਭੇਜਣ ਤੋਂ ਇਨਕਾਰ ਕਰ ਦਿੱਤਾ, ਮਾਂ ਦੇ ਜਾਂਦਿਆਂ ਹੀ ਉਹ ਵੀ ਆਜ਼ਾਦ ਹੋ ਗਿਆ। ਉਹ ਉਸ ਦੀ ਹਰ ਇੱਕ ਨਾਜਾਇਜ਼ ਜਿੱਦ ਨੂੰ ਪੂਰਾ ਕਰਨ ਲੱਗਾ। ਹਾਲਾਤ ਇਹ ਸੀ ਕਿ ਜਦੋਂ ਉਹ ਜਵਾਨ ਹੋਇਆ ਤਾਂ ਉਹ ਵੀ ਆਪਣੇ ਪਿਓ ਦੀ ਰਾਹ ਦੇ ਉੱਤੇ ਚੱਲ ਪਿਆ। ਉਸਨੇ ਸਿੱਧੀ ਤਰ੍ਹਾਂ ਕਿਹਾ ਕਿ ਜੱਜ ਸਾਹਿਬ, ਬਚਪਨ ਤਾਂ ਇੱਕ ਗਿੱਲੀ ਮਿੱਟੀ ਦੀ ਤਰ੍ਹਾਂ ਹੁੰਦਾ ਹੈ। ਮਾਂ-ਬਾਪ ਆਪਣੇ ਬੱਚੇ ਨੂੰ ਜਿਸ ਤਰ੍ਹਾਂ ਦੇ ਰੂਪ ਵਿੱਚ ਢਾਲਣਾ ਚਾਹੁੰਦੇ ਹਨ, ਜੋ ਉਹਨਾਂ ਨੂੰ ਸਿਖਾਉਂਦੇ ਹਨ, ਬੱਚਾ ਉਹੀ ਸਿੱਖਦਾ ਹੈ। ਬੱਚਾ ਜਦੋਂ ਵੱਡਾ ਹੋ ਜਾਂਦਾ ਹੈ ਤਾਂ ਉਹ ਉਹੀ ਕੁਝ ਕਰਦਾ ਹੈ ਜੋ ਉਸਦੇ ਮਾਂ-ਬਾਪ ਕਰਦੇ ਹਨ। ਤਾਂ ਫਿਰ ਬੱਚਾ ਕਿਉਂ ਮੁਜਰਮ ਕਰਾਰ ਕਰ ਦਿੱਤਾ ਜਾਂਦਾ ਹੈ? ਜਿਨ੍ਹਾਂ ਨੇ ਉਸ ਨੂੰ ਇਹ ਰੂਪ ਵਿੱਚ ਢਾਲਿਆ ਹੁੰਦਾ ਹੈ, ਅਸਲੀ ਮੁਜਰਮ ਉਹਨਾਂ ਨੂੰ ਕਰਾਰ ਕੀਤਾ ਜਾਣਾ ਚਾਹੀਦਾ ਹੈ। ਜੱਜ ਸਾਹਿਬ, ਮੈਂ ਕਬੂਲ ਕਰਦਾ ਹਾਂ ਕਿ ਮੈਂ ਸ਼ਰਾਬ ਪੀ ਕੇ ਛੱਤ ਤੇ ਗਿਆ ਸੀ। ਜਦੋਂ ਗੁਰਿੰਦਰ ਸਿੰਘ ਦੀ ਬਾਰਾਂ ਸਾਲ ਦੀ ਬੇਟੀ ਨਾਲ ਨੇ ਗਲਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰਾ ਖੂਨ ਖੌਲ ਉੱਠਿਆ।
ਗੁਰਮੀਤ ਸਿੰਘ।
ਉਸ ਨੂੰ ਰੋਕਣ ਦੀ ਚਾਹਤ ਵਿੱਚ ਕਦੋਂ ਮੇਰਾ ਉਸ ਉੱਤੇ ਹੱਥ ਉੱਠਿਆ ਤੇ ਮੈਂ ਉਸ ਦਾ ਖੂਨ ਕਰ ਦਿੱਤਾ, ਮੈਨੂੰ ਖੁਦ ਨੂੰ ਪਤਾ ਨਹੀਂ ਲੱਗਿਆ। ਪਰ ਜਦੋਂ ਮੈਂ ਆਪਣੀ ਸੋਲ੍ਹਵੀਂ ਸਾਲਗਿਰਾ ਤੇ ਸ਼ਰਾਬ ਪੀਤੀ ਸੀ ਤਾਂ ਉਸ ਸਮੇਂ ਵੀ ਮੇਰੇ ਪਿਓ ਨੇ ਮੈਨੂੰ ਕਿਉਂ ਨਹੀਂ ਸੀ ਰੋਕਿਆ? ਉਸ ਸਮੇਂ ਤਾਂ ਉਹ ਮੈਨੂੰ ਕਹਿਣ ਲੱਗੇ ਕਿ ਮੈਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੇਰਾ ਬੇਟਾ ਜਵਾਨ ਹੋ ਚੁੱਕਾ ਹੈ। ਮਾਂ, ਤੁਹਾਨੂੰ ਕੀ ਹੋਇਆ? ਤੁਹਾਡੀ ਤਬੀਅਤ ਤਾਂ ਠੀਕ ਹੈ? ਅਚਾਨਕ ਮਾਂ ਦਾ ਪੀਲਾ ਪਿਆ ਚਿਹਰਾ ਦੇਖ ਕੇ ਸੁਰਜੀਤ ਘਬਰਾ ਗਿਆ। ਨਹੀਂ, ਕੁਝ ਨਹੀਂ, ਮੈਨੂੰ ਕੁਝ ਨਹੀਂ ਹੋਇਆ, ਸੰਦੀਪ ਕੌਰ ਨੇ ਖੁਦ ਨੂੰ ਸੰਭਾਲਦਿਆਂ ਹੋਇਆ ਕਿਹਾ। ਉਹ ਤੂੰ ਉਸਦਾ ਨਾਮ ਕੀ ਦੱਸਿਆ ਸੀ? ਸੁਰਜੀਤ ਕਹਿੰਦਾ ਕਿ ਸ਼ਾਇਦ ਉਸਦਾ ਨਾਮ ਹਰਜੀਤ ਸਿੰਘ ਸੀ। ਹਰਜੀਤ ਸਿੰਘ ਗਿੱਲ। ਇਹ ਨਾਮ ਸੁਣ ਕੇ ਸੰਦੀਪ ਕੌਰ ਦਾ ਦਿਲ ਬੈਠ ਗਿਆ। ਉਹ ਸੋਚਦੀ ਰਹੀ ਕਿ ਜਿਸ ਦੀ ਇੰਨੇ ਸਾਲਾਂ ਤੱਕ ਉਮੀਦ ਰੱਖੀ, ਉਹ ਅੱਜ ਸਾਰਾ ਕੁਝ ਮੇਰੇ ਅੱਗੇ ਸੱਚ ਹੋ ਕੇ ਆ ਰਿਹਾ ਹੈ। ਇਸ ਬਹਾਨੇ ਉਹ ਉੱਠ ਕੇ ਆਪਣੇ ਕਮਰੇ ਵਿੱਚ ਆ ਗਈ। ਹਰਜੀਤ ਗਿੱਲ, ਯਾਨੀ ਕਿ ਉਸਦਾ ਉਹ ਹਰਜੀਤ ਸਿੰਘ ਬੇਟਾ, ਜਿਸ ਨੂੰ ਜਨਮ ਦੇ ਕੇ ਉਸਨੇ ਪਹਿਲੀ ਵਾਰ ਮਾਂ ਬਣਨ ਦਾ ਅਹਿਸਾਸ ਮਹਿਸੂਸ ਕੀਤਾ ਸੀ ਤੇ ਜਿਸ ਨੂੰ ਗਲੇ ਲਗਾ ਕੇ ਉਹ ਬਹੁਤ ਖੁਸ਼ ਹੁੰਦੀ ਸੀ। ਉਹ ਉਸ ਨੂੰ ਜਦੋਂ ਛੱਡ ਕੇ ਆਈ ਸੀ ਤਾਂ ਕੋਈ ਵੀ ਐਜਾ ਦਿਨ ਨਹੀਂ ਸੀ ਲੰਘਿਆ ਜਦ ਉਸ ਨੂੰ ਯਾਦ ਨਾ ਕੀਤਾ ਹੋਵੇ।
ਅੱਜ ਉਹੀ ਬੇਟਾ ਸ਼ਰਾਬ ਪੀ ਕੇ ਕਿਸੇ ਦੇ ਕਤਲ ਦੇ ਇਲਜ਼ਾਮ ਵਿੱਚ ਆਪਣੇ ਛੋਟੇ ਭਰਾ ਦੀ ਅਦਾਲਤ ਵਿੱਚ ਖੜ੍ਹਾ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗ ਪਏ। ਇਹਨਾਂ ਪੱਚੀ ਸਾਲਾਂ ਵਿੱਚ ਉਸਨੇ ਸੁਰਜੀਤ ਸਿੰਘ ਨੂੰ ਥੋੜ੍ਹੀ ਜਿਹੀ ਭਿਣਕ ਨਹੀਂ ਲੱਗਣ ਦਿੱਤੀ ਸੀ ਕਿ ਉਸਦਾ ਪਿਤਾ ਜਿੰਦਾ ਹੈ ਤੇ ਉਸਦਾ ਵੱਡਾ ਭਰਾ ਵੀ ਹੈ। ਪਤੀ ਨੂੰ ਛੱਡਣ ਤੋਂ ਬਾਅਦ ਕੁਝ ਦਿਨ ਉਹ ਆਪਣੇ ਪੇਕੇ ਘਰ ਰਹੀ ਤੇ ਜਦੋਂ ਉਸਨੂੰ ਸਰਕਾਰੀ ਸਕੂਲ ਵਿੱਚ ਟੀਚਰ ਦੀ ਨੌਕਰੀ ਮਿਲ ਗਈ ਤਾਂ ਉਸਨੇ ਆਪਣੀ ਬਦਲੀ ਇੱਕ ਅਜਿਹੇ ਸ਼ਹਿਰ ਵਿੱਚ ਕਰਾ ਲਈ ਜਿੱਥੇ ਉਸਦੀ ਪਿਛਲੀ ਜ਼ਿੰਦਗੀ ਉਸਦਾ ਪਿੱਛਾ ਨਾ ਕਰ ਸਕੇ। ਸੰਦੀਪ ਨੇ ਖੁਦ ਨੂੰ ਵਿਧਵਾ ਸਾਬਿਤ ਕਰਕੇ ਸੁਰਜੀਤ ਦੇ ਦਿਮਾਗ ਵਿੱਚੋਂ ਪਿਤਾ ਦਾ ਨਾ ਹੋਣਾ ਹੀ ਕੱਢ ਦਿੱਤਾ। ਉਸਨੇ ਸੁਰਜੀਤ ਸਿੰਘ ਨੂੰ ਚੰਗੀ ਸਿੱਖਿਆ ਦਿੱਤੀ, ਚੰਗਾ ਪੜ੍ਹਾ ਲਿਖਾ ਲਿਆ ਸੀ, ਜਿਸ ਕਾਰਨ ਅੱਜ ਉਹ ਜੱਜ ਦੀ ਕੁਰਸੀ ਤੇ ਬੈਠਾ ਹੋਇਆ ਸੀ। ਉਹ ਹੁਣ ਬਹੁਤ ਪਰੇਸ਼ਾਨ ਸੀ ਕਿ ਉਹ ਕਰ ਵੀ ਕੀ ਸਕਦੀ ਹੈ। ਉਹ ਹਰਜੀਤ ਸਿੰਘ ਨੂੰ ਆਪਣੀ ਕਿਸਮਤ ਤੇ ਛੱਡ ਦੇਵੇ, ਪਰ ਹਰਜੀਤ ਵੀ ਤਾਂ ਇਹ ਸੱਚ ਹੀ ਕਹਿ ਰਿਹਾ ਸੀ ਕਿ ਉਸ ਵਿੱਚ ਉਸਦਾ ਕੋਈ ਕਸੂਰ ਨਹੀਂ, ਸਾਰਾ ਕਸੂਰ ਹੀ ਉਸਦੇ ਜੰਮਣ ਵਾਲਿਆਂ ਦਾ ਸੀ। ਕੀ ਉਹ ਸੁਰਜੀਤ ਨੂੰ ਸਾਰਾ ਕੁਝ ਦੱਸ ਦੇਵੇ? ਪਤਾ ਨਹੀਂ ਉਸ ਤੇ ਇਸ ਗੱਲ ਦਾ ਕੀ ਅਸਰ ਪਵੇਗਾ। ਉਸ ਨੂੰ ਯਾਦ ਆਇਆ ਕਿ ਜਾਂਦੇ ਸਮੇਂ ਉਸਦੇ ਪਤੀ ਨੇ ਉਸ ਨੂੰ ਕਿਹਾ ਕਿ ਵੇਖ ਲਈਂ, ਤੇਰੀ ਤੇ ਮੇਰੀ ਪਰਵਰਿਸ਼ ਵਿੱਚ ਅੰਤਰ, ਅਸੀਂ ਖਾਨਦਾਨ ਤੋਂ ਹੀ ਅਮੀਰ ਹਾਂ ਤੇ ਤੁਸੀਂ ਸਰਕਾਰੀ ਮੁਲਾਜ਼ਮ। ਉਸਨੇ ਜਿਵੇਂ ਕਿਵੇਂ ਰਾਤ ਤਾਂ ਕੱਟ ਲਈ, ਪਰ ਉਸਨੇ ਸੋਚ ਲਿਆ ਸੀ ਕਿ ਸਵੇਰ ਹੁੰਦਿਆਂ ਹੀ ਉਹ ਸਾਰਾ ਕੁਝ ਸੁਰਜੀਤ ਨੂੰ ਦੱਸ ਦੇਵੇਗੀ। ਜਦੋਂ ਉਸਨੇ ਸੁਰਜੀਤ ਨੂੰ ਇਹ ਸਾਰੀ ਗੱਲ ਦੱਸੀ ਤਾਂ ਇੱਕ ਵਾਰ ਸੁਰਜੀਤ ਸਦਮੇ ਵਿੱਚ ਆ ਚੁੱਕਿਆ ਸੀ, ਪਰ ਉਹ ਸਮਝਦਾਰ ਸੀ, ਆਪਣੀ ਮਾਂ ਦੀ ਪਰਿਸਥਿਤੀ ਦਾ ਅੰਦਾਜ਼ਾ ਲਾ ਚੁੱਕਿਆ ਸੀ ਤੇ ਉਹ ਉਸਨੂੰ ਕਹਿੰਦਾ ਕਿ ਮਾਂ, ਜੇਕਰ ਤੁਸੀਂ ਮੈਨੂੰ ਇਹ ਗੱਲ ਪਹਿਲਾਂ ਦੱਸ ਦਿੰਦੇ ਤਾਂ। ਸੰਦੀਪ ਨੇ ਉਸ ਦੀ ਇਹ ਗੱਲ ਪੂਰੀ ਨਾ ਹੋਣ ਦਿੱਤੀ ਤੇ ਵਿੱਚ ਹੀ ਬੋਲ ਪਈ ਤੇ ਕਹਿੰਦੀ ਕਿ ਮੈਂ ਤੇਰੇ ਉੱਤੇ ਤੇਰੇ ਪਿਤਾ ਦਾ ਸਾਇਆ ਵੀ ਨਹੀਂ ਸੀ ਪੈਣ ਦੇਣਾ ਚਾਹੁੰਦੀ। ਮੈਨੂੰ ਇਹ ਡਰ ਸੀ ਕਿ ਕਿਤੇ ਤੈਨੂੰ ਉਹ ਮੇਰੇ ਤੋਂ ਖੋਹ ਕੇ ਨਾ ਲੈ ਜਾਣ। ਦੂਸਰੇ ਦਿਨ ਜਦੋਂ ਉਹ ਕੋਰਟ ਵਿੱਚ ਗਿਆ ਤਾਂ ਉਸਨੇ ਸੁਰਜੀਤ ਦੇ ਪਿਤਾ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਬਿਨਾਂ ਕਿਸੇ ਨਾ ਨੁੱਕਰ ਤੋਂ ਕੋਰਟ ਵਿੱਚ ਆ ਗਿਆ। ਉਸਨੇ ਚਪੜਾਸੀ ਨੂੰ ਕਹਿ ਕੇ ਉਸਨੂੰ ਪ੍ਰਾਈਵੇਟ ਕਮਰੇ ਵਿੱਚ ਬਿਠਾ ਲਿਆ। ਮੁਕੱਦਮਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਸੁਰਜੀਤ ਉਸਦੇ ਪਿਤਾ ਨੂੰ ਮਿਲਿਆ ਤੇ ਉਸਨੇ ਦੇਖਿਆ ਕਿ ਅਯਾਸ਼ੀ ਨੇ ਉਸਦਾ ਚਿਹਰਾ ਉਮਰ ਤੋਂ ਪਹਿਲਾਂ ਹੀ ਬੁੱਢਾ ਕਰ ਦਿੱਤਾ ਸੀ। ਝੁਰੜੀਆਂ ਪੈਣ ਨਾਲ ਭਰਿਆ ਮੂੰਹ ਤੇ ਉੱਤੇ ਕਾਲੇ ਵਾਲ, ਤੰਬਾਕੂ ਤੇ ਸਿਗਰਟ ਨਾਲ ਹੋਏ ਪੀਲੇ ਦੰਦ, ਚਿੱਟੇ ਰੰਗ ਦਾ ਕੁੜਤਾ ਪਜਾਮਾ ਪਾਇਆ ਹੋਇਆ ਸੀ। ਸੁਰਜੀਤ ਸੋਚ ਵੀ ਨਹੀਂ ਸਕਦਾ ਸੀ ਕਿ ਇਸ ਤਰ੍ਹਾਂ ਦਾ ਆਦਮੀ ਮੇਰਾ ਪਿਤਾ ਹੋ ਸਕਦਾ ਹੈ। ਉਸਨੇ ਕਦੀ ਆਪਣੇ ਪਿਤਾ ਨੂੰ ਨਹੀਂ ਸੀ ਦੇਖਿਆ, ਪਰ ਬਚਪਨ ਤੋਂ ਹੀ ਉਸਨੇ ਆਪਣੇ ਪਿਤਾ ਦੀ ਤਸਵੀਰ ਜਿਵੇਂ ਆਪਣੇ ਦਿਮਾਗ ਤੇ ਬਣਾਈ ਹੋਈ ਸੀ, ਉਵੇਂ ਹੀ ਅੱਜ ਵੀ ਬਣੀ ਹੋਈ ਸੀ। ਸਤਿ ਸ੍ਰੀ ਅਕਾਲ ਜੱਜ ਸਾਹਿਬ ਸੁਣ ਕੇ ਇੱਕੋ ਦਮ ਉਸਦੀ ਆਸ ਹੀ ਟੁੱਟ ਗਈ। ਫਿਰ ਉਸਨੇ ਕਿਹਾ ਕਿ ਆਓ ਬੈਠੋ। ਤਾਂ ਉਸਨੇ ਪਿਤਾ ਨੇ ਕਿਹਾ ਕਿ ਤੁਸੀਂ ਮੈਨੂੰ ਯਾਦ ਕੀਤਾ ਹੈ? ਤਾਂ ਸੁਰਜੀਤ ਸਿੰਘ ਨੇ ਕਿਹਾ ਕਿ ਹਾਂਜੀ, ਤੁਹਾਨੂੰ ਪਤਾ ਹੈ ਕਿ ਤੁਹਾਡੇ ਬੇਟੇ ਨੇ ਤੁਹਾਡੇ ਉੱਪਰ ਇਲਜ਼ਾਮ ਲਗਾਇਆ ਹੋਇਆ ਹੈ। ਸੁਰਜੀਤ ਸਿੰਘ ਬਹੁਤ ਗੌਰ ਨਾਲ ਉਹਨਾਂ ਦੇ ਚਿਹਰੇ ਵੱਲ ਦੇਖ ਰਿਹਾ ਸੀ, ਸ਼ਾਇਦ ਕੋਈ ਦੁੱਖ ਦਰਦ ਛਿਪਿਆ ਹੋਵੇ, ਪਰ ਉਸਨੇ ਬੜੀ ਹੀ ਬੇਸ਼ਰਮੀ ਨਾਲ ਜਵਾਬ ਦਿੱਤਾ ਕਿ ਇਹ ਤਾਂ ਅਮੀਰਾਂ ਦੇ ਪਰਿਵਾਰ ਦੀ ਪਹਿਚਾਣ ਹੈ। ਮੇਰਾ ਬੇਟਾ ਇਸ ਕਤਲ ਦੇ ਇਲਜ਼ਾਮ ਵਿੱਚੋਂ ਬਚ ਤਾਂ ਜਾਏਗਾ, ਨਾ ਉਸਨੇ ਸਿਰਫ ਕਿਸੇ ਦੀ ਇੱਜ਼ਤ ਬਚਾਉਣ ਲਈ ਇਹ ਕੰਮ ਕੀਤਾ। ਫਿਰ ਸੁਰਜੀਤ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਇੱਕ ਹੀ ਬੇਟਾ ਹੈ? ਕਿ ਇੰਨੀ ਗੱਲ ਕਹਿ ਕੇ ਉਹ ਚੁੱਪ ਕਰ ਗਿਆ। ਤਾਂ ਉਸਨੇ ਕਿਹਾ ਕਿ ਨਹੀਂ, ਮੇਰਾ ਇੱਕ ਹੋਰ ਬੇਟਾ ਸੀ, ਉਸਦੀ ਮਾਂ ਉਸਨੂੰ ਲੈ ਕੇ ਪੱਚੀ ਸਾਲ ਪਹਿਲਾਂ ਹੀ ਛੱਡ ਕੇ ਚਲੀ ਗਈ ਸੀ। ਬਿਨਾਂ ਪਿਤਾ ਦੇ ਬੱਚੇ ਦੀ ਪਰਵਰਿਸ਼। ਇਹ ਗੱਲ ਸੁਰਜੀਤ ਕਰ ਰਿਹਾ ਸੀ ਕਿ ਉਸਨੇ ਵਿੱਚ ਹੀ ਰੋਕ ਦਿੱਤਾ ਤੇ ਕਿਹਾ ਕਿ ਮੈਂ ਆਪਣੇ ਬੇਟੇ ਨੂੰ ਬਹੁਤ ਵਧੀਆ ਪਰਵਰਿਸ਼ ਦਿੱਤੀ ਹੈ ਤਾਂ ਕਿ ਉਹ ਕਿਸੇ ਅਣਜਾਣ ਆਦਮੀ ਦੀ ਬੇਟੀ ਨਾਲ ਗਲਤ ਕੰਮ ਹੁੰਦਿਆਂ ਆਪਣੀ ਜਾਨ ਨੂੰ ਨਾ ਵੇਖਦਿਆਂ ਹੋਇਆਂ ਵੀ ਇਹ ਕੰਮ ਕਰ ਚੁੱਕਿਆ ਹੈ। ਤਾਂ ਸੁਰਜੀਤ ਬੋਲਿਆ ਕਿ ਅੱਛਾ, ਇਹ ਹਨ ਤੁਹਾਡੇ ਸੰਸਕਾਰ। ਤੁਹਾਡਾ ਬੇਟਾ ਛੱਤ ਤੇ ਸ਼ਰਾਬ ਪੀ ਕੇ ਜਾ ਰਿਹਾ ਸੀ ਅਤੇ ਕਿਸੇ ਦਾ ਕਤਲ ਕਰ ਰਿਹਾ ਹੈ, ਤੁਸੀਂ ਉਸ ਨੂੰ ਰੋਕਣ ਦੀ ਬਜਾਏ ਉਸ ਨੂੰ ਹੋਰ ਹੌਸਲਾ ਦੇ ਰਹੇ ਹੋ। ਸੁਰਜੀਤ ਨੇ ਕਿਹਾ ਕਿ ਸ਼ਾਇਦ ਤੁਸੀਂ ਵੀ ਇਹਨੂੰ ਇਸ ਦੀ ਮਾਂ ਨਾਲ ਭੇਜ ਦਿੰਦੇ ਤਾਂ ਉਸਦੇ ਇਹ ਸੰਸਕਾਰ ਨਾ ਹੁੰਦੇ। ਹਰਜੀਤ ਸਿੰਘ ਦੇ ਪਿਤਾ ਨੇ ਕਿਹਾ ਕਿ ਫਿਰ ਕਿਹੜਾ ਇਹ ਜੱਜ ਲੱਗ ਜਾਂਦੇ। ਸੁਰਜੀਤ ਸਿੰਘ ਨੇ ਫਾਈਲ ਪਲਟਦਿਆਂ ਕਿਹਾ ਕਿ ਸ਼ਾਇਦ ਲੱਗ ਹੀ ਜਾਂਦੇ। ਤਾਂ ਉਸਦੇ ਪਿਤਾ ਬੋਲੇ ਕਿ ਮੈਨੂੰ ਪਤਾ ਹੈ ਕਿ ਮੇਰਾ ਛੋਟਾ ਬੇਟਾ ਇੱਕ ਭਿਖਾਰੀ ਵਾਲੀ ਜ਼ਿੰਦਗੀ ਹੀ ਜੀ ਰਿਹਾ ਹੋਵੇਗਾ, ਕੀ ਤੁਸੀਂ ਕਦੇ ਉਸਦਾ ਹਾਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ? ਸੁਰਜੀਤ ਨੇ ਉਸਦਾ ਮਨ ਪੜ੍ਹਨਾ ਚਾਹਿਆ, ਪਰ ਉਹਨਾਂ ਨੇ ਜਲਦੀ-ਜਲਦੀ ਜਵਾਬ ਦਿੱਤਾ ਕਿ ਉਸਦਾ ਜ਼ਿਕਰ ਛੱਡੋ ਤੇ ਮੇਰੇ ਇਸ ਬੇਟੇ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਸੁਰਜੀਤ ਨੇ ਕਿਹਾ ਕਿ ਇਹ ਤਾਂ ਸਭ ਸਬੂਤ ਮਿਲਣ ਤੋਂ ਬਾਅਦ ਹੀ ਪਤਾ ਲੱਗੇਗਾ। ਉਸਨੇ ਚਪੜਾਸੀ ਨੂੰ ਅੰਦਰ ਬੁਲਾਉਣ ਲਈ ਘੰਟੀ ਵਜਾਈ ਤੇ ਕਿਹਾ ਕਿ ਬਾਪੂ ਜੀ ਨੂੰ ਬਾਹਰ ਛੱਡ ਕੇ ਆਓ। ਇੱਕ ਜੱਜ ਦੇ ਮੂੰਹ ਚੋਂ ਇਹ ਬਹੁਤ ਹੀ ਲਹਿਜੇ ਦੇ ਨਾਲ ਬਾਪੂ ਜੀ ਸ਼ਬਦ ਸੁਣ ਕੇ ਇੱਕ ਵਾਰ ਤਾਂ ਉਸਦੇ ਪਿਤਾ ਚੌਂਕ ਗਏ, ਪਰ ਉਹ ਆਪਣੀ ਆਕੜ ਵਾਲੀ ਚਾਲ ਨਾਲ ਬਾਹਰ ਚਲੇ ਗਏ। ਸਾਰੀ ਰਾਤ ਸੁਰਜੀਤ ਇਹ ਕੇਸ ਬੜੀ ਬਾਰੀਕੀ ਨਾਲ ਪੜ੍ਹਦਾ ਰਿਹਾ, ਜਦਕਿ ਹਰਜੀਤ ਆਪਣਾ ਜੁਰਮ ਕਬੂਲ ਕਰ ਚੁੱਕਿਆ ਸੀ। ਪਰ ਸੁਰਜੀਤ ਨੂੰ ਇਹ ਲੱਗ ਰਿਹਾ ਸੀ ਕਿ ਉਸਦਾ ਭਰਾ ਚਾਹੇ ਜਿੰਨਾ ਵੀ ਮਰਜ਼ੀ ਸ਼ਰਾਬੀ ਹੋਵੇ, ਉਹ ਕਿਸੇ ਦਾ ਕਤਲ ਨਹੀਂ ਕਰ ਸਕਦਾ। ਉਸਦਾ ਮਨ ਆਪਣੇ ਭਰਾ ਲਈ ਬਹੁਤ ਹੀ ਜ਼ਿਆਦਾ ਪਿਘਲ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਕਾਸ਼ ਉਹ ਵੀ ਆਪਣੀ ਮਾਂ ਨਾਲ ਇੱਧਰ ਆ ਜਾਂਦਾ। ਜਦੋਂ ਦੂਸਰੀ ਸਵੇਰ ਉਹ ਕੋਰਟ ਜਾ ਰਿਹਾ ਸੀ ਤਾਂ ਉਹ ਬਹੁਤ ਸ਼ਾਂਤ ਸੀ। ਉਸਨੇ ਬੜੀ ਹੀ ਬਾਰੀਕੀ ਨਾਲ ਕੇਸ ਫਾਈਲ ਕੀਤਾ ਤੇ ਸਾਰੇ ਦੇ ਸਾਰੇ ਸਬੂਤ ਇਕੱਠੇ ਕੀਤੇ। ਇਸ ਖੋਜ ਨੂੰ ਕੱਢਿਆ ਕਿ ਉਸਨੇ ਸਿਰਫ ਇੱਕ ਨਾਬਾਲਿਗ ਲੜਕੀ ਨਾਲ ਗਲਤ ਹੁੰਦਿਆਂ ਹੋਇਆ ਦੇਖ ਕੇ ਇਹ ਕੰਮ ਕੀਤਾ ਹੈ। ਜਿਸ ਵਕਤ ਉਸਨੂੰ ਕੁੱਟ ਮਾਰ ਰਿਹਾ ਸੀ ਤਾਂ ਉਸ ਆਰੋਪੀ ਦੇ ਹੱਥ ਵਿੱਚ ਇੱਕ ਛੁਰੀ ਸੀ, ਜੋ ਛੁਰੀ ਉਸਦੇ ਆਪਣੇ ਹੀ ਪੇਟ ਵਿੱਚ ਵੱਜ ਗਈ, ਕਿਉਂਕਿ ਛੁਰੀ ਉੱਤੇ ਮਿਲੇ ਉਂਗਲਾਂ ਦੇ ਨਿਸ਼ਾਨ ਹਰਜੀਤ ਦੇ ਨਹੀਂ ਬਲਕਿ ਉਸ ਦੂਜੇ ਬੰਦੇ ਦੇ ਸਨ ਜਿਸ ਦੀ ਮੌਤ ਹੋਈ ਸੀ। ਹਰਜੀਤ ਸਿੰਘ ਨੂੰ ਬਰੀ ਕਰ ਦਿੱਤਾ ਗਿਆ, ਪਰ ਕੋਰਟ ਤੋਂ ਜਾਣ ਤੋਂ ਪਹਿਲਾਂ ਹੀ ਸੁਰਜੀਤ ਸਿੰਘ ਨੇ ਉਸਦੇ ਪਿਤਾ ਨੂੰ ਆਪਣੇ ਪ੍ਰਾਈਵੇਟ ਕਮਰੇ ਵਿੱਚ ਬੁਲਾ ਕੇ ਉਸ ਨੂੰ ਮਿਲਣ ਦੀ ਇੱਛਾ ਜ਼ਾਹਿਰ ਕੀਤੀ। ਉਹ ਵੀ ਖੁਸ਼ੀ-ਖੁਸ਼ੀ ਉਸ ਨੂੰ ਮਿਲਣ ਆ ਗਿਆ। ਸੁਰਜੀਤ ਸਿੰਘ ਨੇ ਉਹਨਾਂ ਨੂੰ ਕਿਹਾ ਕਿ ਹੁਣ ਤਾਂ ਬਹੁਤ ਹੀ ਖੁਸ਼ ਹੋਵੋਗੇ ਕਿ ਤੁਹਾਡਾ ਬੇਟਾ ਬਰੀ ਹੋ ਚੁੱਕਿਆ ਹੈ, ਪਰ ਹਰ ਵਾਰ ਇਹ ਨਹੀਂ ਹੋਏਗਾ ਕਿ ਤੁਹਾਡਾ ਬੇਟਾ ਇਹ ਗਲਤ ਕੰਮ ਕਰਦਾ ਹੋਏਗਾ ਤੇ ਉਸ ਨੂੰ ਜੱਜ ਕਰਨ ਵਾਲਾ ਉਸਦਾ ਛੋਟਾ ਭਰਾ ਹੀ ਹੋਵੇਗਾ। ਉਸਦਾ ਪਿਤਾ ਬਹੁਤ ਹੈਰਾਨੀ ਨਾਲ ਦੇਖਣ ਲੱਗਾ, ਕੀ ਮਤਲਬ ਹੈ ਤੁਹਾਡਾ? ਤਾਂ ਉਸਨੇ ਕਿਹਾ ਕਿ ਹਾਂ, ਮੈਂ ਹੀ ਹਰਜੀਤ ਦਾ ਛੋਟਾ ਭਰਾ ਸੁਰਜੀਤ।
ਮੈਂ ਤੁਹਾਡਾ ਬੇਟਾ ਆਪਣੇ ਆਪ ਨੂੰ ਕਹਿ ਸਕਦਾ ਹਾਂ, ਕਿਉਂਕਿ ਜਦ ਤੱਕ ਮੈਂ ਆਪਣੀ ਸੂਰਤ ਸੰਭਾਲੀ ਤਾਂ ਮੈਂ ਆਪਣੀ ਮਾਂ ਨੂੰ ਵਿਧਵਾ ਹੀ ਸਮਝਿਆ। ਮੈਂ ਆਪਣੇ ਪਿਤਾ ਦੀ ਸੁੰਦਰ ਤਸਵੀਰ ਜਿਹੜੀ ਆਪਣੇ ਦਿਮਾਗ ਉੱਤੇ ਛਾਪੀ ਹੋਈ ਸੀ, ਤੁਸੀਂ ਉਸਦੇ ਬਿਲਕੁਲ ਵੀ ਕਾਬਿਲ ਨਹੀਂ ਹੋ। ਬਸ ਹੁਣ ਤੁਸੀਂ ਜਾ ਸਕਦੇ ਹੋ। ਮੈਨੂੰ ਉਮੀਦ ਰਹੇਗੀ ਕਿ ਤੁਸੀਂ ਇਹ ਸੱਚ ਆਪਣੇ ਦੂਸਰੇ ਬੇਟੇ ਨਾਲ ਸਾਂਝਾ ਨਹੀਂ ਕਰੋਗੇ, ਕਿਉਂਕਿ ਉਹਨਾਂ ਦੇ ਮਨ ਵਿੱਚ ਇਹ ਜਾਣ ਕੇ ਤੁਹਾਡੇ ਤੋਂ ਨਫ਼ਰਤ ਵੀ ਪੈਦਾ ਹੋ ਸਕਦੀ ਹੈ। ਮੈਂ ਨਹੀਂ ਚਾਹੁੰਦਾ ਕਿ ਤੁਸੀਂ ਆਪਣੇ ਇਕਲੌਤੇ ਬੇਟੇ ਨੂੰ ਵੀ ਖੋ ਦਿਓ। ਅਤੇ ਸੁਰਜੀਤ ਨੇ ਕਿਹਾ ਕਿ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਤੁਸੀਂ ਆਪਣੇ ਤੇ ਆਪਣੀ ਪਤਨੀ ਦੇ ਪਰਵਰਿਸ਼ ਵਿਚਕਾਰ ਹੁਣ ਅੰਤਰ ਸਮਝ ਚੁੱਕੇ ਹੋਵੋਗੇ। ਸੁਰਜੀਤ ਦੀ ਇਹ ਗੱਲ ਸੁਣ ਕੇ ਉਸਦਾ ਪਿਤਾ ਬਹੁਤ ਹੈਰਾਨ ਰਹਿ ਗਿਆ ਤੇ ਉੱਥੋਂ ਚਲਾ ਗਿਆ। ਅੱਜ ਉਸਦਾ ਸਾਰਾ ਹੀ ਘਮੰਡ ਟੁੱਟ ਕੇ ਚੂਰ ਹੋ ਚੁੱਕਾ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ।